ਦੇਖੋ, ਮਨਿੰਦਰ ਸਿੰਘ ਨੂੰ ਜਿਹੜਾ ਉਹਨਾਂ ਨੇ ਕੋਰਟ ਦੇ ਵਿੱਚ ਆਪਣੀ ਰਾਹਤ ਦੇ ਲਈ ਹਾਈ ਕੋਰਟ 'ਚ ਗਏ ਸੀ, ਪਰ ਉਹਨੂੰ ਕੋਰਟ ਨੇ ਕੋਈ ਵੀ ਹਾਈ ਕੋਰਟ ਨੇ ਕੋਈ ਵੀ ਉਹਨੂੰ ਰਾਹਤ ਨਹੀਂ ਦਿੱਤੀ ਔਰ ਜਿਹੜੀ ਅਮ, ਥੱਲੜੀ ਅਦਾਲਤ ਦੀਆਂ ਜਿਹੜੀਆਂ ਉਹਦੀਆਂ ਸਜ਼ਾ ਸੀ ਚਾਰ ਸਾਲ ਦੀ, ਉਹਨੂੰ ਬਰਕਰਾਰ ਰਹਿਣ ਰਿਹਾ ਆ। ਹੁਣ ਹੋਣਾ ਤਾਂ ਇਹ ਚਾਹੀਦਾ ਸੀ ਕਿ ਲੋਕ ਸਭਾ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੂੰ ਇਮੀਡੀਏਟਲੀ ਦੋ ਸਾਲ ਦੀ ਵੱਧ ਸਜ਼ਾ ਹੋਣ ਤੇ ਉਹਦੀ ਜਿਹੜੀ ਮੈਂਬਰਸ਼ਿਪ ਖਤਮ ਕਰਨੀ ਚਾਹੀਦੀ ਸੀ। ਦੂਜਾ, ਪਾਰਟੀ ਨੂੰ ਵੀ ਆਪਣਾ ਕਰਤੱਵ ਸਮਝਦੇ ਹੋਏ ਜਿਹੜਾ ਉਹਨੂੰ ਉਹਦੀ ਮੈਂਬਰਸ਼ਿਪ ਖਤਮ ਕਰਨੀ ਚਾਹੀਦੀ ਸੀ, ਪਰ ਨਾ ਤਾਂ ਪਾਰਟੀ ਨੇ ਉਹਦੀ ਮੈਂਬਰਸ਼ਿਪ ਕੀ ਖਰਾਬ ਖਤਮ ਕੀਤੀ ਤੇ ਨਾ ਹੀ ਉਹਦੀ ਜਿਹੜੀ ਵਿਧਾਨ ਸਭਾ ਤੋਂ ਉਹਦੀ ਮੈਂਬਰੀ ਜਿਹੜੀ ਆ ਖਤਮ ਕੀਤੀ ਗਈ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆ, ਦਲਿਤਾਂ ਤੇ ਹੋਏ ਅਤਿਆਚਾਰ ਕਰਨ ਵਾਲੇ ਅਤਿਆਚਾਰ ਵਿਅਕਤੀ ਨੂੰ ਕਿਤੇ ਨਾ ਕਿਤੇ ਸੰਰਕਸ਼ਣ ਦੇ ਰਹੀ। ਵੈਸੇ ਤਾਂ ਉਹ ਬੜਾ ਆਲੇ ਦੁਆਲੇ ਕਹਿੰਦੇ ਕਿ ਹਰਿਆਣਾ 'ਚ ਆਹ ਹੋ ਰਿਹਾ, ਹਰਿਆਣਾ 'ਚ, ਪਰ ਇਹਨਾਂ ਦੀ ਆਪਣੇ ਇੱਥੇ ਕੀ ਹੋ ਰਿਹਾ? ਆਪਣੇ ਮੰਜੇ ਥੱਲੇ ਸੋਟਾ ਨਹੀਂ ਫੇਰ ਰਹੇ। ਔਰ ਪੰਜਾਬ ਦੇ ਵਿੱਚ ਜਿਹੜਾ ਇੱਕ ਵਿਧਾਇਕ, ਜਿਹਨੂੰ ਅਦਾਲਤ ਨੇ ਦੋਸ਼ੀ ਮੰਨ ਲਿਆ, ਸਜ਼ਾ ਵੀ ਸੁਣਾਤੀ, ਉਹਨੂੰ ਵੀ ਜਿਹੜਾ ਆ ਇਹ ਹਾਲੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਇਹਦੇ ਤੇ ਦਿਖਾ ਦੱਸਦਾ ਹੈ ਕਿ ਉਹਨਾਂ ਦੇ ਮਨਾਂ ਦੇ ਵਿੱਚ ਦਲਿਤਾਂ ਦੇ ਪ੍ਰਤੀ ਕੋਈ ਸ਼ਰਧਾ ਜਾਂ ਦਲਿਤਾਂ ਦੇ ਨਾਲ ਕੋਈ ਹਮਦਰਦੀ ਨਹੀਂ ਹੈਗੀ, ਉਹ ਦਲਿਤਾਂ ਦੇ ਨਾਲ ਨਫ਼ਰਤ ਕਰਦੇ ਆ। ਨਹੀਂ ਤਾਂ ਇਹਨਾਂ ਨੇ ਕਿਹਾ ਸੀਗਾ ਕਿ ਅਸੀਂ ਡਿਪਟੀ ਸੀਐਮ ਬਣਾਵਾਂਗੇ ਤੇ ਡਿਪਟੀ ਸੀਐਮ ਵੀ ਨਹੀਂ ਬਣਾਇਆ। ਇਕਵੰਜਾ ਹਜ਼ਾਰ ਦੀ ਅਸੀਂ ਗ੍ਰਾਂਟ ਦਿਆਂਗੇ, ਉਹ ਵੀ ਜਿਹੜੀ ਆ ਇਕਵੰਜਾ ਹਜ਼ਾਰ ਜਿਹੜਾ ਸੀ ਵਿਆਹ ਦਾ ਸ਼ਗਨ ਸਕੀਮ ਦਾ ਗੱਲ ਕਿਹਾ ਸੀ ਕਿ ਇਕਵੰਜਾ ਹਜ਼ਾਰ ਅਸੀਂ ਪਰ ਗਰੀਬ ਜਿਹੜੀ ਲੜਕੀ ਦੇ ਵਿਆਹ ਦੇ ਉੱਤੇ ਸ਼ਗਨ ਸਕੀਮ ਦਿਆਂਗੇ। ਉਹ ਤਾਂ ਜਿਹੜੀ ਪਹਿਲਾਂ ਮਿਲਦੀ ਸੀ ਉਹ ਤਾਂ ਦੂਰ, ਜਿਹੜੀ ਆਪਣੇ ਦੇਣ ਤੇ ਦੂਰ ਦੀ ਪਹਿਲਾਂ ਮਿਲਦੀ ਵੀ ਖਤਮ ਕਰਤੀ। ਚਾਹੇ ਅਸੀਂ ਕਹਿ ਦਈਏ ਕਿ ਇਹਨਾਂ ਦੇ ਦਲਿਤਾਂ ਦੇ ਘਰ ਬਣਾ ਕੇ ਦੇਣੇ ਸੀ, ਕੇਂਦਰ ਚੋਂ ਗ੍ਰਾਂਟ ਆਉਣ ਡਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀ, ਪਰ ਉਹ ਵੀ ਜਿਹੜੀ ਹੈ ਲਾਗੂ ਕਿਤੇ ਸਹੀ ਤਰੀਕੇ ਨਾਲ ਇੱਥੇ ਨਹੀਂ ਹੋ ਰਹੀ। ਸਕੂਲਾਂ ਦੀ ਹਾਲਤ ਬੜੀ ਪਤਲੀ ਕੀਤੀ, ਕਿਉਂਕਿ ਉੱਥੇ ਦਲਿਤਾਂ ਦੇ ਲੋਕ, ਗਰੀਬਾਂ ਦੇ ਲੋਕ ਬੱਚੇ ਪੜ੍ਹਦੇ ਆ। ਔਰ ਇਸੇ ਤਰ੍ਹਾਂ ਹੀ ਜਿਹੜੀ ਆਯੁਸ਼ਮਾਨ ਯੋਜਨਾ ਆ, ਉਹ ਪੂਰੇ ਦੇਸ਼ 'ਚ ਤਾਂ ਚਾਲੂ ਹੁੰਦੀ ਹੈ, ਜਿੱਥੇ ਗਰੀਬ ਦਲਿਤ ਜਿਹੜੇ ਲੋਕਾਂ ਨੂੰ ਜਿਹੜੀ ਰਾਹਤ ਮਿਲਦੀ ਸੀ, ਉਹ ਵੀ ਇੱਥੇ ਪੰਜਾਬ ਦੇ ਜਿਹੜੇ 'ਚ ਬੰਦ ਪਈ ਆ। ਔਰ ਪੰਜਾਬ ਦਾ ਕੋਈ ਵੀ ਪ੍ਰਾਈਵੇਟ ਹਸਪੀਟਲ ਜਿਹੜਾ ਆ, ਉਹਨਾਂ ਨੂੰ ਆਯੁਸ਼ਮਾਨ ਕਾਰਡ ਨੂੰ ਨਹੀਂ ਲੈਂਦਾ। ਔਰ ਉਹੀ ਪੰਜਾਬ ਦੇ ਵਿੱਚ ਜੇ ਕੋਈ ਹਿਮਾਚਲ ਦਾ ਜਾਂ ਜੇ ਐਂਡ ਕੇ ਦਾ ਲੈ ਕੇ ਕਾਰਡ ਲੈ ਕੇ ਆਉਂਦਾ, ਉਹਨੂੰ ਜਿਹੜੇ ਆ private school Punjab, private hospital ਜਿਹੜੇ ਆ ਉਹ ਪੰਜਾਬ ਦੇ ਉਹਨੂੰ ਐਂਟਰਟੇਨ ਕਰਦੇ ਆ। ਸੋ ਇਹਦੇ 'ਚ ਜਿਹੜੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦਾ ਦਲਿਤਾਂ ਦੇ ਪ੍ਰਤੀ ਜਿਹੜੀ ਇਹ ਨਫ਼ਰਤ ਵਾਲਾ ਰਵੱਈਆ ਆ, ਇਹ ਜਿਹੜਾ ਦੂਸਰਿਆਂ ਦੇ ਤਾਂ ਇਲਜ਼ਾਮ ਲਗਾਉਣਾ, ਪਰ ਆਪਣੇ ਦੇ ਵਿੱਚੋਂ ਜਿਹੜਾ ਆ ਉਹ ਮਨਾਂ ਦੀ ਖੋਟ ਸਾਫ਼ ਦਿਖਾਈ ਦਿੰਦੀ ਹੈ। ਔਰ ਫੋਟੋ ਲਾ ਕੇ, ਵੈਸੇ ਦਿਖਾਵੇ ਦੇ ਲਈ ਡਾਕਟਰ ਅੰਬੇਡਕਰ ਦੀ ਫੋਟੋ ਲਗਾ ਕੇ ਔਰ ਭਗਤ ਸਿੰਘ ਦੀ ਫੋਟੋ ਲਗਾ ਕੇ ਆਪਣੇ ਆਪ ਨੂੰ ਵਧੀਆ ਸਾਫ਼ ਛਵੀ ਦਾ ਦਿਖਾਉਣਾ ਚਾਹੁੰਦੇ ਆ, ਪਰ ਲੋਕ ਪ੍ਰੈਕਟੀਕਲ ਰੂਪ 'ਚ ਦੇਖਣਾ ਚਾਹੁੰਦੇ ਆ ਔਰ ਅੱਜ ਉਹਦੇ 'ਚ ਇਹਨਾਂ ਦਾ ਚਿਹਰਾ ਨੰਗਾ ਹੁੰਦਾ ਦਿਖਾਈ ਦਿੰਦਾ ਹੈ।
ये योजनाएं तो इन्होंने बहुत सारी लॉन्च की है, ਯੋਜਨਾਵਾਂ ਤਾਂ ਇਹਨਾਂ ਨੇ ਬਹੁਤ ਸਾਰੀਆਂ ਲਾਂਚ ਕੀਤੀਆਂ, ਪਰ ਮੈਨੂੰ ਜਿੰਨੀਆਂ ਵੀ ਲਾਂਚ ਕੀਤੀਆਂ ਆ, ਉਹਨਾਂ ਚੋਂ ਕੋਈ ਇੱਕ ਯੋਜਨਾ ਮੈਨੂੰ ਚੱਲਦੀ ਦਿਖਾ ਦਿਓ ਜਿਹੜੀ ਚੱਲਦੀ ਹੈ। ਚਾਹੇ ਉਹ ਕਿਸੇ ਵੀ, ਚਾਹੇ ਰੈਵਨਿਊ ਦੀ ਗੱਲ ਕੀਤੀ, ਬੜੀਆਂ ਕੀਤੀਆਂ ਰਜਿਸਟਰੀਆਂ ਰਜਿਸਟਰੀਆਂ, ਅਗਰ ਉਹਦੇ 'ਚ ਕਰਪਸ਼ਨ ਕਹਿੰਦੇ ਖਤਮ ਹੋ ਗਈ, ਫਲਾਂ ਕਰ ਦਿਆਂਗੇ, ਧਮਕਾਂ ਕਰ ਦਿਆਂਗੇ, ਹਸਪਤਾਲਾਂ ਦੇ ਨੀਂਹ ਪੱਥਰ ਰੱਖਤੇ, ਘੋਸ਼ਣਾਵਾਂ ਬਹੁਤ ਕਰਤੀਆਂ, ਦਸ ਲੱਖ ਰੁਪਏ ਦਾ ਜਿਹੜਾ ਸਵਾਸਥ ਬੀਮਾ ਦਾ ਵੀ ਘੋਸ਼ਣਾਵਾਂ ਕੀਤੀਆਂ, ਉਹ ਹਾਲੇ ਤੱਕ ਜਿਹੜੀ ਸਾਨੂੰ ਕਿਤੇ ਧਰਾਤਲ ਤੇ ਤਾਂ ਕੋਈ ਸਕੀਮ ਨਹੀਂ ਦਿੰਦੀ। ਸਿਰਫ ਫਰਜ਼ੀ ਪੋਸਟਰ ਲੱਗਣੇ ਆ ਔਰ ਇਹਦੇ ਜਿਹੜੇ ਆ ਹੋਰ ਦਸਾਂ ਦਿਨਾਂ ਨੂੰ ਤੁਸੀਂ ਗਲੀਆਂ ਸੜਕਾਂ ਦੇ ਵਿੱਚ ਹੋਰਡਿੰਗ ਲੱਗੇ ਹੋ ਦੇਖੋਗੇ, ਪਰ ਇਹ ਧਰਾਤਲ ਤੇ ਤੁਹਾਨੂੰ ਕੁਛ ਨਹੀਂ ਮਿਲਣੀ। ਦਸ ਲੱਖ ਦਾ ਜਿਹੜਾ ਬੀਮਾ ਸੀ, ਉਹ ਵੀ ਹੁਣ ਕਹਿ ਦਿੱਤਾ ਦਸੰਬਰ 'ਚੋਂ ਲਾਗੂ ਕਰਾਂਗੇ ਔਰ ਇੱਦਾਂ ਹੌਲੀ ਹੌਲੀ ਇਹਨਾਂ ਨੇ ਸਤਾਈ ਤੱਕ ਲੈ ਜਾਣਾ। ਔਰ ਜਿਹੜੀਆਂ ਮਹਿਲਾਵਾਂ ਨੂੰ ਵੀ ਕਿਹਾ ਸੀ ਅਸੀਂ ਹਜ਼ਾਰ ਰੁਪਇਆ ਦਿਆਂਗੇ, ਬਾਅਦ 'ਚ ਕਹਿ ਤਾ ਗਿਆਰਾਂ ਸੌ ਦਿਆਂਗੇ, ਉਹ ਹਾਲੇ ਤੱਕ ਤਾਂ ਕਿਸੇ ਨੂੰ ਕੋਈ ਦਿੱਤਾ ਨਹੀਂ। ਔਰ ਇਹ ਘੋਸ਼ਣਾ ਦੇ ਵਿੱਚ ਮੈਨੂੰ ਕਿਸੇ ਵੀ ਇੱਕ ਘੋਸ਼ਣਾ ਦੇ ਵਿੱਚ ਮੈਂ ਕਹਿ ਸਕਦਾ ਕਿ ਇੱਕ ਵੀ ਘੋਸ਼ਣਾ ਜਿਹੜੀ ਹੈ ਧਰਾਤਲ ਤੇ ਨਜ਼ਰ ਨਹੀਂ ਆਉਂਦੀ। ਤਾਂ ਰੋਜ਼ਾਨਾ ਜਿਹੜਾ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ, ਉਹ ਤਾਂ ਤੁਸੀਂ ਹਰ ਜਗ੍ਹਾ, ਹਰ ਜ਼ਿਲ੍ਹੇ, ਹਰ ਗਲੀ, ਹਰ ਮੁਹੱਲੇ 'ਚ ਦੇਖਦੇ ਆ। ਰੋਜ਼ਾਨਾ ਤੁਹਾਨੂੰ ਕੇਸ ਮਿਲਦੇ ਆ ਕਿ ਅੱਜ ਉੱਥੇ ਗੋਲੀ ਮਾਰਤੀ, ਅੱਜ ਉੱਥੇ ਗੋਲੀ ਮਾਰਤੀ। ਰੋਜ਼ ਜਾਣੀ ਇਸ ਵੇਲੇ ਕੋਈ ਵੀ ਸੁਰੱਖਿਅਤ ਆਪਣੇ ਆਪ ਨੂੰ ਮਹਿਸੂਸ ਨਹੀਂ ਕਰਦਾ, ਕਦੋਂ ਕਿਹਦੇ ਤੇ ਗੋਲੀ ਚੱਲ ਜਾਣੀ ਕੋਈ ਪਤਾ ਨਹੀਂ। ਇੱਥੇ ਪਹਿਲਾਂ ਤਾਂ ਬਾਹਰਲਿਆਂ ਦੀ ਗੱਲ ਸੀ, ਹੁਣ ਤਾਂ ਇਹ ਆਪਣੀਆਂ ਰੈਲੀਆਂ ਦੇ ਵਿੱਚ ਆਪਣੀ ਉਹ ਗੁੰਡਾਗਰਦੀ ਜਿਹੜੀ ਆ, ਕਿਉਂਕਿ ਜਿਹੜੀਆਂ ਆਦਤਾਂ ਬਾਹਰ ਪੈ ਜਾਂਦੀਆਂ ਉਹ ਅੰਦਰ ਵੀ ਘਰ ਦੇ ਵਿੱਚ ਵੀ ਹੁੰਦੀਆਂ। ਜਿਹੜੀਆਂ ਬਾਹਰ ਜਦੋਂ ਬੱਚਾ ਕੋਈ ਕੰਮ ਬਾਹਰ ਕਰਕੇ ਆਉਂਦਾ ਤੇ ਉਹ ਜਿਹੜਾ ਕਿਤੇ ਨਾ ਕਿਤੇ ਉਹਦੇ 'ਚ ਗੁਣ ਘਰ 'ਚ ਵੀ ਦਿਖਾਲਦਾ ਔਰ ਉਹੀ ਗੋਲੀ ਜਿਹੜੀ ਇਹਨਾਂ ਦੀ ਆਪਸ ਵਿੱਚ ਵੀ ਆਮ ਆਦਮੀ ਪਾਰਟੀ ਤੇ ਗੋਲੀ ਚੱਲੀ ਹੈ, ਇਹ ਉਹਦੇ ਨਤੀਜੇ ਆ, ਕਿਉਂਕਿ ਇਹਨਾਂ ਨੂੰ ਕਿਸੇ ਦੀ ਚਿੰਤਾ ਨਹੀਂ। ਲਾਅ ਐਂਡ ਆਰਡਰ ਨੂੰ ਤਾਂ ਇਹਨਾਂ ਨੇ ਆਪ ਰਲ ਮਿਲ ਕੇ ਹੀ ਖਰਾਬ ਕੀਤਾ ਆ ਔਰ ਇਹ ਇਹਦੇ 'ਚ ਸਭ ਤੋਂ ਬੜਾ ਦੋਸ਼ੀ ਅਗਰ ਜੇ ਹੈ ਤਾਂ ਉਹ ਭਗਵੰਤ ਮਾਨ ਤੇ ਕੇਜਰੀਵਾਲ।